ਕਾ/ਤਲ ਪਤਨੀ ਦੀ ਸਹੇਲੀ ਦਾ ਪਰਿਵਾਰ ਖੜੂ ਰੁਪਿੰਦਰ ਕੌਰ ਨਾਲ ਕਰਵਾਊ ਜ਼ਮਾਨਤ।
ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖਬਰ।
ਪੈਰਵਾਈ ਕੋਈ ਕਰ ਰਿਹਾ ਵਾ ਪਿੱਛੋਂ, ਜਿੱਦਾਂ ਫੈਮਿਲੀ ਦੀ ਸਪੋਰਟ ਕਿਸੇ ਵੀ ਤਿੰਨਾਂ ਮੁਲਜ਼ਮਾਂ ਦੇ ਵਿੱਚੋਂ, ਚਾਰਾਂ ਮੁਲਜ਼ਮਾਂ ਦੇ ਵਿੱਚੋਂ ਹੈ ਪਿੱਛੋਂ ਕੋਈ ਸਪੋਰਟ ਜਾਂ ਪਰਿਵਾਰ ਮਿਲ ਰਿਹਾ ਵਾ ਜਾਂ ਕੋਈ ਮਦਦ ਕਰ ਰਿਹਾ ਵਾ?
ਨਹੀਂ, ਇਸ ਟਾਈਮ ਅਸੀਂ ਇਸ ਬਾਰੇ ਸਾਡਾ ਉੱਧਰ ਨਹੀਂ ਧਿਆਨ ਹੁੰਦਾ, ਕਿਉਂਕਿ ਹਰ ਕੋਈ ਵੀ ਕ੍ਰਾਈਮ ਹੁੰਦਾ ਹੈ, ਨੈਚੁਰਲ ਗੱਲ ਹੈ, ਕੋਈ ਨਾ ਕੋਈ ਰਿਸ਼ਤੇਦਾਰ ਜਾਂ ਕੋਈ ਪੈਰਵਾਈ 'ਚ ਆ ਕੇ ਖੜ੍ਹ ਜਾਂਦੇ ਨੇ, ਘਰ ਵਾਲੇ ਵੀ। ਤੇ ਪਰ ਅਸੀਂ ਆਪਦੇ ਐਂਗਲ 'ਤੇ ਜਿਹੜਾ ਪੁਲਿਸ ਦਾ ਕੰਮ ਹੈ, ਉਹ ਪੁਲਿਸ ਕਰ ਰਹੀ ਹੈ। ਦੇਖੋ, ਜਿਹੜਾ ਇਹ ਸੁੱਖਣ ਵਾਲਾ ਮਰਡਰ ਕੇਸ, ਇਸ ਦੇ ਵਿੱਚ ਜਿਹੜੇ ਪਹਿਲਾਂ ਮੇਨ ਦੋਸ਼ੀ ਸੀ ਤਿੰਨ, ਰੁਪਿੰਦਰ, ਹਰਕਮਲਪ੍ਰੀਤ, ਵਿਸ਼ਵਜੀਤ, ਇਹਨਾਂ ਤਿੰਨਾਂ ਦੀ ਅਸੀਂ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਚੁੱਕੇ ਹਾਂ। ਜਿਹੜੀ ਸਾਡੀ ਪੁਲਿਸ ਦੀ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਲਗਾਤਾਰ ਚੱਲ ਰਹੀ ਹੈ, ਸਾਡੇ ਸੀਨੀਅਰ ਅਫਸਰ ਇਸ ਨੂੰ ਮੋਨੀਟਰ ਕਰ ਰਹੇ ਨੇ। ਤੇ ਇਸ ਦੇ ਵਿੱਚ ਜਿਹੜੀ ਚੌਥੀ ਅਸੀਂ ਗ੍ਰਿਫਤਾਰੀ ਵੀਰਿੰਦਰ ਦੀ, ਵੀਰਿੰਦਰ ਦੀ ਅਸੀਂ ਨੂੰ ਅਰੈਸਟ ਕਰ ਚੁੱਕੇ ਹਾਂ।
ਜੀ।
ਜਿਹੜਾ ਵੀਰਿੰਦਰ ਦਾ ਰੋਲ ਇਹ ਰਿਹਾ ਕਿ ਵੀਰਿੰਦਰ ਰੁਪਿੰਦਰ ਦੀ ਇੱਕ ਅੱਛੀ ਫਰੈਂਡ ਸੀ। ਇਹਨਾਂ ਨੇ ਪਲੱਸ 2 ਦੇ ਵਿੱਚ ਇਕੱਠੀ ਸਟੱਡੀ ਕੀਤੀ ਸੀ।
ਠੀਕ ਹੈ।
ਉਸ ਤੋਂ ਬਾਅਦ ਜਿਹੜੀ ਰੁਪਿੰਦਰ ਹੁੰਦੀ ਹੈ, ਆਫਟਰ ਪਲੱਸ 2 ਇਹ ਕੈਨੇਡਾ ਚਲੇ ਜਾਂਦੀ ਹੈ ਤੇ ਜਦੋਂ 25 ਦੇ ਵਿੱਚ ਮੈਰਿਜ ਤੋਂ ਬਾਅਦ ਇਹ ਵਾਪਸ ਆਉਂਦੀ ਹੈ ਤੇ ਫਿਰ ਇਹਨਾਂ ਦੋਨਾਂ ਦਾ ਆਪਸ ਦੇ ਵਿੱਚ ਤਾਲਮੇਲ ਹੋ ਜਾਂਦਾ ਹੈ ਤੇ ਇਹਨਾਂ ਦੀ ਬਹੁਤ ਇੱਕ ਅੱਛੀ ਗੂੜ੍ਹੀ ਦੋਸਤੀ ਹੋ ਜਾਂਦੀ ਹੈ। ਤੇ ਜਿਹੜਾ ਗੁਰਵਿੰਦਰ ਦਾ ਜਿਹੜਾ ਮਰਡਰ ਹੁੰਦਾ ਹੈ ਤੇ ਜਿਹੜੀ ਵੀਰਿੰਦਰ ਨੂੰ ਜਿਹੜੀ ਰੁਪਿੰਦਰ ਹੁੰਦੀ ਹੈ, ਇਹਦੇ ਨਾਲ ਸਾਰੀ ਗੱਲ ਸਾਂਝੀ ਕਰਦੀ ਹੈ ਤੇ ਇਸ ਦੇ ਧਿਆਨ ਵਿੱਚ ਹੁੰਦਾ ਹੈ ਵੀ ਇਹ ਜਿਹੜਾ ਮਰਡਰ ਕੀਤਾ ਜਾਣਾ ਹੈ। ਉਸ ਦੋਸ਼ ਦੇ ਵਿੱਚ ਅਸੀਂ ਇਹਨੂੰ ਅਰੈਸਟ ਪਾ ਚੁੱਕੇ।
ਇੱਕ ਇਹ ਸੀ ਸੋਚ ਬਣ ਗਈ ਕਿ ਸ਼ਾਇਦ ਤਿੰਨੇ ਆਰੋਪੀ ਹੁਣ ਫੜੇ ਗਏ ਆ ਤੇ ਮਾਮਲਾ ਪੂਰੀ ਤਰ੍ਹਾਂ ਹੱਥ ਦੇ ਵਿੱਚ ਹੈ, ਹੁਣ ਇਹਨਾਂ ਨੂੰ ਸਜ਼ਾ ਹੋ ਜਾਏਗੀ। ਪਰ ਇਹ ਚੌਥੀ ਜਿਹੜੀ ਵੀਰਿੰਦਰ ਕੌਰ ਮਿਲੀ, ਇਸ ਦੇ ਬਾਬਤ ਤੁਹਾਡੇ ਕੋਲ ਕੋਈ ਇਨਪੁਟ ਆਈ ਸੀ ਜਾਂ ਤੁਸੀਂ ਉਹਨਾਂ ਤੱਕ ਪਹੁੰਚੇ ਕਿਵੇਂ?
ਬਿਲਕੁਲ, ਇੱਕ ਇਨਵੈਸਟੀਗੇਸ਼ਨ ਜਦੋਂ ਮਰਡਰ ਹੁੰਦਾ ਹੈ ਤਾਂ ਇਨਵੈਸਟੀਗੇਸ਼ਨ ਕੰਟੀਨਿਊ ਚੱਲਦੀ ਰਹਿੰਦੀ ਹੈ। ਪਹਿਲਾਂ ਅਸੀਂ ਇੱਕ ਦੋਸ਼ੀ ਫੜਦੇ ਹਾਂ ਰੁਪਿੰਦਰ, ਰੁਪਿੰਦਰ ਦੀ ਗ੍ਰਿਫਤਾਰੀ ਤੋਂ ਬਾਅਦ ਸਾਨੂੰ ਹਰਕਮਲ ਦਾ ਸਾਹਮਣੇ ਆਉਂਦਾ ਵੀ ਮੇਰਾ ਇਹ ਫਰੈਂਡ ਸੀਗਾ।
ਜੀ।
ਜਦੋਂ ਹਰਕਮਲ ਦੀ ਅਰੈਸਟ ਹੁੰਦੀ ਹੈ ਤਾਂ ਉਸ ਦੇ ਵਿੱਚ ਫਿਰ ਵਿਸ਼ਵਜੀਤ ਆ ਜਾਂਦਾ ਹੈ ਤੇ ਜਦੋਂ ਇਹ ਸਾਡੇ ਕੋਲ ਤਿੰਨੇ ਰਿਮਾਂਡ ਦੌਰਾਨ ਹੁੰਦੇ ਤੇ ਸਾਡਾ ਇਹਦਾ ਵੀ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਨਾਮ ਵੀਰਿੰਦਰ ਦਾ ਵੀ।
ਜੀ।
ਉਹ ਫਿਰ ਫਰਦਰ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੁੰਦੀ ਹੈ। ਜਦੋਂ ਅਸੀਂ ਪੁਖਤਾ ਠੋਸ ਸਬੂਤ ਸਾਨੂੰ ਇਹਦੇ ਮਿਲ ਜਾਂਦੇ ਨੇ ਵੀ ਹਾਂ ਵੀ ਇਸ ਦਾ ਇਸ ਮਰਡਰ ਦੇ ਵਿੱਚ ਇਨਵੋਲਵਮੈਂਟ ਰਹੀ ਹੈ, ਤੇ ਫਿਰ ਅਸੀਂ ਇਸ ਨੂੰ ਇਸ ਦੇ ਮੁਕੱਦਮੇ ਵਿੱਚ ਗ੍ਰਿਫਤਾਰ ਕਰਦੇ ਹਾਂ।
ਕੋਈ ਕਬੂਲਨਾਮਾ ਵੀਰਿੰਦਰ ਨੇ ਕੀਤਾ? ਕੋਈ ਹੋਰ ਮੁਲਜ਼ਮ ਸ਼ਾਇਦ ਇਹਦੇ ਵਿੱਚ ਹੋਰ ਸ਼ਾਮਲ ਹੋ ਸਕਦਾ, ਕੋਈ ਇਦਾਂ ਦੀ ਇਨਪੁਟ ਹੈ ਤੁਹਾਡੇ ਕੋਲ?
ਨਹੀਂ, ਬਿਲਕੁਲ, ਵੀਰਿੰਦਰ ਨੇ ਇੰਨਾ ਜ਼ਰੂਰ ਜਿਹੜਾ ਇਹਦਾ ਜਿੰਨਾ ਇਹਦਾ ਦੋਸ਼ ਸੀ ਜੋ ਸਾਹਮਣੇ ਆਇਆ ਸੀ ਵੀ ਹਾਂ ਵੀ ਮੈਨੂੰ ਇਸ ਚੀਜ਼ ਦਾ ਪਤਾ ਲੱਗ ਚੁੱਕਾ ਸੀ ਵੀ ਇਸ ਰਾਤ ਨੂੰ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦੇਣਾ ਹੈ। ਤੇ ਜਿਹੜਾ ਹੋਰ ਮੁਲਜ਼ਮ ਦਾ ਅਜੇ ਤੱਕ ਕੋਈ ਨਹੀਂ, ਸਾਡੀ ਇਨਵੈਸਟੀਗੇਸ਼ਨ ਚੱਲ ਰਹੀ। ਜੇਕਰ ਕੋਈ ਵੀ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਆਉਂਦਾ ਹੈ ਤਾਂ ਦੇਖੋ, ਇਸ ਨੂੰ ਕਿਸੇ ਨੂੰ ਫ੍ਰੀ ਨਹੀਂ ਕੀਤਾ ਜਾਏਗਾ। ਇਹ ਤਾਂ ਇੱਕ ਸਾਡੇ ਸੀਨੀਅਰ ਅਫਸਰ ਮਾਨਯੋਗ ਐਸਐਸਪੀ ਸਾਹਿਬ ਜੀ ਦੀ ਰਹਿਨੁਮਾਈ ਹੇਠ ਜਿਹੜਾ ਮੁਕੱਦਮੇ ਨੂੰ ਪੂਰਾ ਡਿਟੇਲ 'ਚ ਦੇਖਿਆ ਜਾ ਰਿਹਾ ਤੇ ਹੋਰ ਵੀ ਅਫਸਰ ਸਾਹਿਬਾਨ ਇਸ ਨੂੰ ਦੇਖਦੇ ਹਾਂ, ਅਸੀਂ ਵੀ ਇਸ ਨੂੰ ਮੋਨੀਟਰ ਕਰ ਰਹੇ ਹਾਂ।
ਹੂੰ ਹੂੰ
ਬਹੁਤ ਬਰੀਕੀ ਨਾਲ ਅਸੀਂ ਇਸ 'ਤੇ ਕੰਮ ਕਰ ਰਹੇ ਹਾਂ ਤੇ ਅਸੀਂ ਜਲਦੀ ਤੋਂ ਜਲਦੀ ਇਹਦਾ ਜਿਹੜਾ ਇਹਨਾਂ ਨੂੰ ਮੁਕੱਦਮੇ ਟੂ ਕੋਰਟ ਕਰਾਵਾਂਗੇ ਤੇ ਇਹਨਾਂ ਨੂੰ ਜਿੰਨੀ ਵੀ ਵੱਧ ਤੋਂ ਵੱਧ ਸਖਤ ਸਜ਼ਾ ਹੋਏਗੀ ਉਹ ਦਵਾਵਾਂਗੇ।
ਹੂੰ ਹੂੰ ਰਿਮਾਂਡ ਤੇ ਹੈ ਵੀਰਿੰਦਰ, ਤੇ ਕੋਈ ਨਵਾਂ ਖੁਲਾਸਾ ਉਹਨਾਂ ਵੱਲੋਂ ਕੀਤਾ ਗਿਆ ਜਾਂ ਉਹਨਾਂ ਨੂੰ ਵੀ ਬਣਦੀ ਸਜ਼ਾ ਜਿਹੜੀ ਹੈ ਬਰਾਬਰ ਰੁਪਿੰਦਰ ਕੌਰ, ਹਰਕਮਲ, ਵਿਸ਼ਵਜੀਤ ਦੇ ਬਰਾਬਰ ਦਿੱਤੀ ਜਾਏਗੀ?
ਬਿਲਕੁਲ, ਜਦੋਂ ਵੀ ਕੋਈ ਇਸ ਤਰ੍ਹਾਂ ਹੀਨੀਅਸ ਕ੍ਰਾਈਮ ਹੁੰਦਾ ਤੇ ਜਿਹੜਾ ਵੀ ਜਿੰਦੀ ਵੀ ਜਿੰਨਾ ਪਾਰਟੀਸਪੇਸ਼ਨ ਇਹਦਾ ਪਾਰਟੀਸਪੇਟ ਰਿਹਾ, ਜਿੰਨਾ ਵੀ ਇਹਨੂੰ ਪਤਾ ਸੀ, ਉਹ ਇਹ ਮਾਨਯੋਗ ਕੋਰਟਾਂ ਦੇ ਉੱਪਰ ਹੁੰਦਾ ਹੈ ਵੀ ਇਸ ਦਾ ਕੀ ਰੋਲ ਰਿਹਾ, ਕਿੰਨੀ ਨੂੰ ਸਜ਼ਾ ਦੇਣੀ, ਇਹ ਇੱਕ ਕੋਰਟਾਂ ਦੇ ਉੱਪਰ ਡਿਪੈਂਡ ਕਰਦਾ।
ਹੂੰ ਓਕੇ, ਜਿਵੇਂ ਰੁਪਿੰਦਰ ਕੌਰ ਤੁਹਾਡੀ ਗ੍ਰਿਫਤ ਦੇ ਵਿੱਚ ਵਾ, ਜਾਂ ਕਿਵੇਂ ਉਹਨਾਂ ਦੇ ਨਾਲ ਜਦੋਂ ਗੱਲਬਾਤ ਹੁੰਦੀ ਹੈ, ਕੋਈ ਪਛਤਾਵਾ ਹਾਲੇ ਤੱਕ ਉਹਨਾਂ ਦੇ ਚਿਹਰੇ ਤੇ ਦਿਖ ਰਿਹਾ ਹੈ ਜਾਂ ਕੁਝ ਹੋਰ ਕੁਝ ਦੱਸ ਰਹੇ ਨੇ?
ਦੇਖੋ, ਵੀਰਿੰਦਰ ਵੀ ਇਸ ਚੀਜ਼ ਦਾ ਪਛਤਾਵਾ ਕਰਦੀ ਹੈ ਕਿ ਮੈਨੂੰ ਇਹਦਾ ਸਾਥ ਨਹੀਂ ਦੇਣਾ ਚਾਹੀਦਾ ਸੀ, ਮੈਨੂੰ ਜੇ ਮੈਨੂੰ ਪਤਾ ਲੱਗ ਗਿਆ ਤੇ ਮੈਨੂੰ ਦੱਸਣਾ ਚਾਹੀਦਾ ਸੀਗਾ।
ਹੂੰ
ਨੈਚੁਰਲ ਗੱਲ ਹੈ ਵੀ ਜਦੋਂ ਰੁਪਿੰਦਰ ਵੀ ਫੜੀ ਜਾਂਦੀ, ਉਹ ਵੀ ਇਸ ਚੀਜ਼ ਦਾ ਪਛਤਾਵਾ ਕਰਦੀ ਵੀ ਮੈਂ ਗਲਤ ਕਰ ਚੁੱਕੀ ਹਾਂ। ਤੇ ਜਦੋਂ ਕੋਈ ਵੀ ਆਦਮੀ ਕ੍ਰਾਈਮ ਕਰ ਲੈਂਦਾ, ਉਸ ਤੋਂ ਬਾਅਦ ਤਾਂ ਪਛਤਾਵਾ ਤਾਂ ਕਰਦਾ ਹੀ ਹੈ ਕ੍ਰਾਈਮ ਦੇ ਵਿੱਚ।
ਖੁਲਾਸਾ ਹੋਇਆ ਸੀ ਕਿ ਰੁਪਿੰਦਰ ਕ੍ਰਿਮੀਨੋਲੋਜੀ ਪੜ੍ਹ ਕੇ ਆਉਂਦੀ ਹੈ ਤੇ ਉਸ ਤੋਂ ਬਾਅਦ ਇੱਥੇ ਕ੍ਰਾਈਮ ਨੂੰ ਅੰਜਾਮ ਦਿੰਦੀ ਆ, ਤਾਂ ਉਹ ਸੀਰੀਅਲਸ ਦੇ ਬਹੁਤ ਚੱਕਰ ਸੋਸ਼ਲ ਮੀਡੀਆ ਤੇ ਚੱਲੇ ਕਿ ਸ਼ਾਇਦ ਸੀਰੀਅਲਸ ਵਗੈਰਾ ਬਹੁਤ ਦੇਖਦੀ ਹੁੰਦੀ ਸੀ, ਐਦਾਂ ਐਦਾਂ ਦੇ ਵੀ ਨਵੇਂ ਖੁਲਾਸੇ ਹੋ ਰਹੇ ਆ, ਕੋਈ ਨਵੀਆਂ ਕੜੀਆਂ ਤੁਹਾਨੂੰ ਪਤਾ ਲੱਗੀਆਂ?
ਨਹੀਂ, ਰੁਪਿੰਦਰ ਦਾ ਇੰਨਾ ਜ਼ਰੂਰ ਸੀ, ਉਹਨੇ ਕ੍ਰਾਈਮ ਦੇ ਉੱਤੇ ਡਿਗਰੀ ਕੀਤੀ ਸੀ ਕੈਨੇਡਾ 3 ਸਾਲ ਦੀ, ਤੇ ਮੇ ਵੀ ਅਸੀਂ ਸੋਚਦੇ ਹਾਂ ਵੀ ਜਿਹੜੀ ਜਿਹੋ ਜਿਹੀ ਸਟੱਡੀ ਹੋਏ ਉਸ 'ਤੇ ਹੋ ਸਕਦਾ ਇਸ ਕ੍ਰਾਈਮ ਦੇ ਵਿੱਚ ਉਹਨੇ ਵੀ ਆਪਦਾ ਕੋਈ ਦਿਮਾਗ ਲਾਇਆ ਹੈ, ਪਰ ਇਹੋ ਜਿਹੀ ਕੋਈ ਗੱਲ ਨਹੀਂ ਸਾਡੇ ਸਾਹਮਣੇ ਆਈ ਵੀ ਇਹ ਸਟੋਰ ਕੋਈ ਹੋਰ ਵੀ ਕੋਈ।
ਹੂੰ ਹੂੰ ਇਹ ਗੱਲ ਇਹ ਵੀ ਚੱਲ ਰਹੀ ਹੈ ਕਿ ਜਿਹੜੀ ਵੀਰਿੰਦਰ ਕੌਰ ਹੈ, ਇਹ ਵੀ ਜਿਹੜੀ ਆ ਚਿੱਟੇ ਦਾ ਸ਼ਾਇਦ ਇਹ ਟੀਕਾ ਸਪਲਾਈ ਕਰਦੀ ਸੀ ਜਾਂ ਨਸ਼ਾ ਸਪਲਾਈ ਕਰਦੀ ਸੀ, ਐਦਾਂ ਦੀ ਹੈ ਕੋਈ ਇਨਪੁਟ?
ਨਹੀਂ, ਇਹੋ ਜਿਹਾ ਨਹੀਂ ਵੀ ਇਹ ਆਪਾਂ ਕਹਿ ਸਕਦੇ। ਸਾਡਾ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੈ, ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਵੀ ਇਹਦਾ ਕੀ ਰੋਲ ਰਿਹਾ, ਜਿੰਨਾ ਹੁਣ ਤੱਕ ਸਾਨੂੰ ਜਦੋਂ ਪਤਾ ਲੱਗਾ ਵੀ ਇਹਦਾ ਰੋਲ ਰਿਹਾ, ਅਸੀਂ ਉਸ ਰੋਲ ਦੌਰਾਨ ਇਸ ਦੀ ਹੁਣ ਅਰੈਸਟ ਪਾ ਚੁੱਕੇ ਹਾਂ।
ਹੂੰ
ਹੁਣ ਸਾਡੀ ਜਿਹੜੀ ਇਨਵੈਸਟੀਗੇਸ਼ਨ ਜਿਹੜੇ ਰਿਮਾਂਡ ਦੌਰਾਨ ਅਸੀਂ ਕਰ ਰਹੇ ਹਾਂ ਤੇ ਜੋ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਹੋਰ ਇਹਦਾ ਕਿੰਨਾ ਇਸ ਕ੍ਰਾਈਮ ਦੇ ਵਿੱਚ, ਇਸ ਮਰਡਰ ਦੇ ਵਿੱਚ ਇਹਨੇ ਸਾਥ ਦਿੱਤਾ।
ਹੂੰ ਹੂੰ ਡੀਐਸਪੀ ਸਾਹਿਬ, ਲੱਗਦਾ ਕਿ ਜੇ ਉਹਨੂੰ ਪਤਾ ਸੀ, ਅਗਰ ਪਹਿਲਾਂ ਉਹਨੇ ਕੋਈ ਇਨਪੁਟ ਦਿੱਤੀ ਹੁੰਦੀ ਜਾਂ ਉਹਦੇ ਤੱਕ ਆਪਾਂ ਪਹੁੰਚ ਕੀ, ਡੀਐਸਪੀ ਸਾਹਿਬ, ਲੱਗਦਾ ਕਿ ਜੇ ਉਹ ਪਹਿਲਾਂ ਇਸ ਮਾਮਲੇ ਦੇ ਬਾਰੇ ਕੁਝ ਦੱਸ ਦਿੰਦੀ ਜਾਂ ਉਸ ਤੱਕ ਪਹੁੰਚ ਹੋ ਜਾਂਦੀ ਤਾਂ ਕਿਤੇ ਨਾ ਕਿਤੇ ਗੁਰਵਿੰਦਰ ਬਚਿਆ ਜਾ ਸਕਦਾ ਸੀ, ਬਚਾਇਆ ਜਾ ਸਕਦਾ ਸੀ?
ਬਿਲਕੁਲ, ਇਹ ਤਾਂ ਸਪਸ਼ਟ ਹੈ ਵੀ ਹੁਣ ਪਛਤਾਵਾ ਹੀ ਇਸ ਨੂੰ ਇਸ ਚੀਜ਼ ਦਾ ਵੀ ਹਾਂ, ਜੇਕਰ ਮੈਨੂੰ ਪਤਾ ਲੱਗ ਗਿਆ ਸੀ, ਜੇਕਰ ਇਹ ਦੱਸ ਵੀ ਦਿੰਦੀ ਤਾਂ ਬਿਲਕੁਲ ਇਹ ਜਿਹੜਾ ਮਰਡਰ ਟਲ ਸਕਦਾ ਸੀਗਾ।
ਹੂੰ ਹੂੰ
ਇਸ ਦੇ ਵਿੱਚ ਇਸ ਦੀ ਇਹੀ ਆਪਾਂ ਕਹਾਂਗੇ ਗਲਤ ਕੀਤਾ ਦਾ ਪਾਰਟ ਜਿਹੜਾ ਰਿਹਾ ਵੀ ਇਹਨੂੰ ਇਸ ਚੀਜ਼ ਦਾ ਪਤਾ ਹੋਣ ਦੇ ਬਾਵਜੂਦ ਇਹਨੇ ਕਿਸੇ ਨਾਲ ਇਹ ਸ਼ੇਅਰ ਨਹੀਂ ਕੀਤਾ ਵੀ ਇਹ ਜਿਹੜੀ ਆਪਦੇ ਹਸਬੈਂਡ ਦਾ ਮਰਡਰ ਕਰਨ ਜਾ ਰਹੀ।
ਇਹ ਕਿੰਨੇ ਕੁ ਸਾਲ ਦੀ ਉਮਰ ਸੀ ਇਹਨਾਂ ਦੀ?
ਇਹਦੀ ਕੋਈ 27 ਸਾਲ ਏਜ ਹੈ ਜੀ।
ਰੁਪਿੰਦਰ ਕੌਰ ਦੇ ਹਾਣੀ ਹੁਆਣੀ?
ਹਾਂ, ਬਿਲਕੁਲ ਹਾਣੀ ਨੇ। ਇਹ ਅਨਮੈਰਿਡ ਹੈ ਤੇ ਇਹ ਮੋਗੇ ਇਹ ਸਟੱਡੀ ਕਰ ਰਹੀ ਹੈ।
ਠੀਕ ਹੈ।
OTT ਦੀ, ਜਿਹੜਾ ਆਪਰੇਸ਼ਨ ਥੀਏਟਰ ਨਾਲ ਰਿਲੇਟਡ ਕੋਰਸ ਇਹਦਾ 3 ਸਾਲ ਦਾ, ਸੈਕਿੰਡ ਈਅਰ ਸਟੂਡੈਂਟ।
ਇਹ ਇਕੱਠੀਆਂ ਸਕੂਲ ਟਾਈਮ ਤੋਂ ਇਕੱਠੀਆਂ ਸੀ?
ਹਾਂ, ਜਦੋਂ ਪਲੱਸ 2 ਦੇ ਵਿੱਚ ਇਹਨਾਂ ਦੀ ਸਟੱਡੀ ਇਕੱਠੀ ਰਹੀ ਹੈ। ਉਸ ਤੋਂ ਬਾਅਦ ਤਾਂ ਫਿਰ ਰੁਪਿੰਦਰ ਕੈਨੇਡਾ ਚਲੀ ਜਾਂਦੀ ਹੈ, ਆਪਦੀ ਹੋਰ ਸਟੱਡੀ ਜਿਹੜੀ ਕੰਟੀਨਿਊ ਕਰਦੀ ਪਈ ਹੈ। ਤੇ ਹੁਣ ਇਹਨਾਂ ਦਾ ਪਿਛਲੇ 7-8 ਮਹੀਨੇ ਤੋਂ ਜਦੋਂ ਕੈਨੇਡਾ ਵਾਪਸ ਆ ਜਾਂਦੀ ਰੁਪਿੰਦਰ, ਤਾਂ ਫਿਰ ਇਹਦੇ ਨਾਲ ਆਪਸ 'ਚ ਤਾਲਮੇਲ ਹੋ ਜਾਂਦਾ।
ਕਿਉਂਕਿ ਅਗਰ ਉਹਨੂੰ ਹੱਤਿਆ ਦਾ ਪਤਾ ਸੀ ਤਾਂ ਮੈਨੂੰ ਲੱਗਦਾ ਅਗਰ ਕੈਨੇਡਾ ਵੀ ਗਈ ਹੈ ਤਾਂ ਉਹ ਕਿਤੇ ਨਾ ਕਿਤੇ ਆਪਸ ਦੇ ਵਿੱਚ ਕੋਈ ਲਿੰਕ ਮਿਲਿਆ ਕਿ ਟੱਚ ਦੇ ਵਿੱਚ ਸੀ, ਭਾਵੇਂ ਸੋਸ਼ਲ ਮੀਡੀਆ ਦੇ ਥਰੂ ਹੋਣ।
ਮੇਬੀ ਉਹ ਵੀ ਸਾਡਾ ਚੱਲ ਰਿਹਾ ਵੀ ਜੇ ਹਾਂ, ਜੇਕਰ ਇਹਨਾਂ ਟੱਚ ਹੋਵੇ ਤਾਂ ਨਾਰਮਲ ਸੀ। ਉਸ ਤੋਂ ਬਾਅਦ ਕਿਉਂਕਿ ਜਿਹੜਾ ਇਹ ਕ੍ਰਾਈਮ ਚੱਲਿਆ, ਇਹ ਕ੍ਰਾਈਮ ਜਿਹੜੀ ਪਿਛਲੇ 7-8 ਮਹੀਨੇ ਤੋਂ ਹੀ ਜਿਹੜੀ ਇਹਨਾਂ ਦਾ ਰੁਪਿੰਦਰ ਤੇ ਹਰਕਮਲ ਦਾ ਆਪਸ 'ਚ ਤਾਲਮੇਲ ਹੋਇਆ।
ਕਿਉਂਕਿ ਅਗਰ ਹੱਤਿਆ ਦਾ ਉਹਨੂੰ ਪਤਾ ਸੀ ਤਾਂ ਮੈਨੂੰ ਲੱਗਦਾ ਕਿ ਰੁਪਿੰਦਰ ਕੌਰ ਦੇ ਬਹੁਤ ਨਜ਼ਦੀਕ ਰਹੀ ਹੋਏਗੀ ਕਿ ਹਰ ਗੱਲ ਉਹਨੂੰ ਪਤਾ ਸੀ, ਬਾਹਰ ਕਿਵੇਂ ਆਈ, ਫੀਸ ਨਹੀਂ ਭਰੀ ਗਈ ਜਾਂ ਜੋ ਜੋ ਚੀਜ਼ਾਂ ਚੱਲ ਰਹੀਆਂ ਕੇਸ ਦੇ ਵਿੱਚ, ਤਾਂ ਮੈਨੂੰ ਲੱਗਦਾ ਕਿ ਉਹ ਚੀਜ਼ਾਂ ਉਹਦੇ ਤੱਕ ਪਹੁੰਚੀਆਂ ਹੋਣਗੀਆਂ ਕੈਨੇਡਾ ਤੋਂ ਹੀ।
ਬਿਲਕੁਲ, ਜਦੋਂ ਆਪਾਂ ਇਹਨਾਂ ਨੂੰ ਇਹ ਮੰਨਦੇ ਹਾਂ ਵੀ ਜਦੋਂ ਇੰਨੇ ਚੰਗੇ ਦੋਸਤ ਨੇ ਆਪਸ ਦੇ ਵਿੱਚ ਹਰ ਗੱਲ ਇਹਨਾਂ ਸ਼ੇਅਰ ਕੀਤੀ, ਇਹ ਸਾਨੂੰ ਪਤਾ ਵੀ ਹਰ ਚੀਜ਼ ਹੀ ਇਹਨਾਂ ਦੀ ਦੋਨੋਂ ਸਹੇਲੀਆਂ ਹੋਣ ਕਰਕੇ, ਅੱਛੀਆਂ ਫਰੈਂਡ ਹੋਣ ਕਰਕੇ ਇੱਕ ਦੂਜੇ ਨਾਲ ਹਰ ਗੱਲ ਸ਼ੇਅਰ ਕਰਦੀਆਂ ਸੀ।
ਤੇ ਉਸ ਤੋਂ ਬਾਅਦ ਜਦੋਂ ਕੈਨੇਡਾ ਤੋਂ ਆ ਜਾਂਦੀ, ਹਰਕਮਲ ਦੇ ਨਾਲ ਜੋ ਇਹਦਾ ਰਿਸ਼ਤਾ ਸੀ ਉਹਦੇ ਬਾਬਤ ਵੀ ਵੀਰਿੰਦਰ ਨੂੰ ਸਭ ਕੁਝ ਪਤਾ ਹੁੰਦਾ ਹੈ?
ਹਾਂ ਬਿਲਕੁਲ, ਉਹ ਇਹਨੂੰ ਸਭ ਕੁਝ ਪਤਾ ਸੀ ਬਈ ਹਰਕਮਲ ਦੇ ਨਾਲ ਜਿਹੜਾ ਕਿੰਨੇ ਟਾਈਮ ਤੋਂ ਜਦੋਂ ਦਾ ਹੀ ਇਹਦਾ ਟੱਚ ਰਹੀ ਹੈ, ਉਹ ਇਹ ਨਾਲ ਵੀ ਜਾਂਦੀ ਰਹੀ ਹੈ, ਉੱਥੇ ਮਿਲਦੇ ਗਿਲਦੇ ਰਹੇ ਨੇ ਇਹ ਸਾਹਮਣੇ।
ਹੋਟਲਾਂ ਦੇ ਵਿੱਚ ਇਹ ਨਾਲ ਜਾਂਦੀ ਸੀ?
ਨਹੀਂ, ਹੋਟਲਾਂ ਦੇ ਨਾਲ ਨਹੀਂ, ਇਹਨੂੰ ਪਤਾ ਹੁੰਦਾ ਸੀ ਵੀ ਇਸ ਇੱਥੇ ਜਾ ਰਹੇ ਨੇ, ਕਿਉਂਕਿ ਜਿਹੜੀ ਰੁਪਿੰਦਰ ਸਿੰਘ ਇਹਦੀ ਸਪੋਰਟ ਲੈਂਦੀ ਸੀ ਜਦੋਂ ਅੰਦਰ ਬਾਹਰ ਜਾਣ ਚ। ਇਹ ਤਾਂ ਨੈਚੁਰਲ ਜਦੋਂ ਆਪਾਂ ਫਰੈਂਡ ਦਾ ਉਸ ਚੀਜ਼ ਦਾ ਇਹਨੇ ਫਾਇਦਾ ਉਠਾਇਆ।
ਇਹ ਵੀ ਜਾਣਕਾਰੀ ਆ ਰਹੀ ਹੈ ਕਿ ਡਰਿੰਕ ਵੀ ਦੋਵੇਂ ਸ਼ੇਅਰ ਕਰਦੀਆਂ ਸੀ, ਦੋਵੇਂ ਇਕੱਠੀਆਂ ਇਸ ਪਾਸੇ ਵੀ ਚੱਲ ਰਹੀਆਂ ਸੀ।
ਨਹੀਂ, ਇਹ ਵੀ ਇੱਕ ਜਦੋਂ ਹਰ ਤਰੀਕੇ ਨਾਲ ਹੀ ਇਹਨਾਂ ਦਾ ਜੋ ਖਾਣਾ ਪੀਣਾ ਬੈਠਣਾ ਸਭ ਕੁਝ ਸਾਂਝਾ ਸੀ। ਵੀ ਇਹ ਤਾਂ ਹੈ ਹੀ ਵੀ ਹਰ ਚੀਜ਼ ਸ਼ੇਅਰ ਕਰਦੀਆਂ ਸੀ ਹਰ ਗੱਲ ਨੂੰ। ਜੇ ਕੋਈ ਡਰਿੰਕ ਵੀ ਕਰਦੀ ਹੋਣੀ, ਨੈਚੁਰਲ ਗੱਲ ਹੈ ਵੀ ਇਹ ਬਹੁਤ ਅੱਛਾ ਇੱਕ ਦੂਜੇ ਜੇ ਇਹਨਾਂ ਦਾ ਸਾਂਝਾ ਸੀ ਸਭ ਕੁਝ।
ਡਰੱਗ ਮਾਫੀਆ ਦਾ ਬਹੁਤ ਇਸ ਕੇਸ ਦੇ ਵਿੱਚ ਜ਼ਿਕਰ ਹੋ ਰਿਹਾ ਵਾ ਕਿ ਸ਼ਾਇਦ ਡਰੱਗ ਮਾਫੀਆ ਤੱਕ ਲਿੰਕ ਆ, ਕੋਈ ਵੱਡੀ ਸ਼ਹਿ ਹੈ ਇਹਨਾਂ ਦੇ ਪਿੱਛੇ, ਵੀਆਈਪੀ ਟ੍ਰੀਟਮੈਂਟ ਦੀਆਂ ਬਹੁਤ ਚਰਚਾਵਾਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ, ਅਜਿਹੇ ਦੇ ਵਿੱਚ ਕੁਝ ਸੱਚਾਈ ਹੈ?
ਨਹੀਂ, ਬਿਲਕੁਲ ਕੋਈ ਡਰੱਗ ਮਾਫੀਆ ਵਾਲਾ ਨਹੀਂ ਇਹਦੇ ਪਿੱਛੇ ਕੋਈ ਹੈ, ਨਾ ਹੀ ਕੋਈ ਵੀਆਈਪੀ ਟ੍ਰੀਟਮੈਂਟ ਵਾਲੀ ਹੈ। ਇਹ ਇੱਕ ਮਰਡਰ ਸੀਗਾ ਜਿਹੜਾ ਬਹੁਤ ਹੀ ਗਲਤ ਤਰੀਕੇ ਨਾਲ ਹੋਇਆ ਹੈ, ਪਤੀ ਪਤਨੀ ਦੇ ਰਿਸ਼ਤਿਆਂ ਵਾਲਾ।
ਰਿਸ਼ਤੇ ਨੂੰ ਤਾਰ ਤਾਰ ਕਰਕੇ ਰੱਖਣ ਵਾਲਾ, ਇਸ ਨੂੰ ਤਾਂ ਹੀ ਇਸ ਇੰਟਰਨੈਸ਼ਨਲ ਲੈਵਲ ਤੇ ਇੰਨਾ ਦੇਖਿਆ ਗਿਆ ਹੈ। ਪਰ ਇਹਦੇ ਵਿੱਚ ਕੋਈ ਡਰੱਗ ਮਾਫੀਆ ਵਾਲਾ ਜਾਂ ਕੋਈ ਜਿਵੇਂ ਕੋਈ ਤੁਸੀਂ ਕਹਿੰਦੇ ਕੋਈ ਸਹੂਲਤਾਂ ਵੀਆਈਪੀ, ਇਸ ਤਰ੍ਹਾਂ ਕੋਈ ਨਹੀਂ ਹੁੰਦਾ, ਕਿਉਂਕਿ ਕ੍ਰਿਮੀਨਲ ਨੂੰ ਇੱਕ ਅਸੀਂ ਹਰ ਡਿਪਾਰਟਮੈਂਟ ਇੱਕ ਅੱਖ ਨਾਲ ਦੇਖਦਾ ਵੀ ਜਿਹੜਾ ਉਹਨਾਂ ਨਾਲ ਵਿਵਹਾਰ ਕਰਨਾ ਚਾਹੀਦਾ ਉਹੀ ਕੀਤਾ ਜਾਂਦਾ।
ਕਿਹਾ ਜਾ ਰਿਹਾ ਕਿ ਜੇਲ੍ਹ ਦੇ ਵਿੱਚ ਹਰਕਮਲ ਦੇ ਨਾਲ ਰੁਪਿੰਦਰ ਕੌਰ ਦੀਆਂ ਮੁਲਾਕਾਤਾਂ ਹੋ ਰਹੀਆਂ ਜਾਂ ਕੰਫਰਟ ਦੇ ਲਈ ਗੱਦੇ ਪ੍ਰੋਵਾਈਡ ਹੋ ਰਹੇ ਆ, ਉਹਨੂੰ ਖਾਣ ਦੇ ਲਈ ਵੀ ਵੀਆਈਪੀ ਸਹੂਲਤਾਂ ਦਿੱਤੀਆਂ ਜਾ ਰਹੀਆਂ, ਇਹ ਲੱਗਦਾ ਕਿ ਕੋਈ ਸੱਚਾਈ ਨਹੀਂ ਹੈ ਇਹਨਾਂ ਚੀਜ਼ਾਂ?
ਨਹੀਂ, ਬਿਲਕੁਲ ਇਸ ਤਰ੍ਹਾਂ ਦਾ ਕੋਈ ਨਹੀਂ ਹੁੰਦਾ, ਕਿਉਂਕਿ ਜਦੋਂ ਜੇਲ੍ਹ ਡਿਪਾਰਟਮੈਂਟ ਦੇ ਵਿੱਚ ਚਲਾਂ ਸਾਰਿਆਂ ਨੂੰ ਇੱਕੋ ਜਿਹਾ ਟਰੀਟਮੈਂਟ ਦਿੱਤਾ ਜਾਂਦਾ, ਉਸੇ ਤਰ੍ਹਾਂ ਦਾ ਖਾਣਾ ਮਿਲਦਾ ਹੈ। ਇਹ ਕੋਈ ਇਹੋ ਜਿਹਾ ਟਰੀਟਮੈਂਟ ਹੁੰਦਾ ਹੀ ਨਹੀਂ ਜੇਲ੍ਹ ਦੇ ਵਿੱਚ ਕੋਈ ਆਪਾਂ ਜਿਹਨੂੰ ਕਹਾਂਗੇ ਵੀਆਈਪੀ ਟਰੀਟਮੈਂਟ ਦਿੱਤਾ ਜਾਂਦਾ, ਕਿਉਂਕਿ ਸਾਰਿਆਂ ਨੂੰ ਉੱਥੇ ਬਰਾਬਰ ਹੀ ਟਰੀਟਮੈਂਟ।
ਵੀਰਿੰਦਰ ਤੇ ਹੁਣ ਕਿਹੜਾ ਮੁਕੱਦਮਾ ਦਰਜ ਕੀਤਾ ਜਾਏਗਾ?
ਨਹੀਂ, ਵੀਰਿੰਦਰ ਇਸੇ ਮੁਕੱਦਮੇ ਦੇ ਵਿੱਚ ਹੀ ਇਹਦੀ ਅਰੈਸਟ ਪਾਈ ਗਈ, ਜਿਹੜਾ ਸਾਡਾ 274 ਹੈ ਉਹਦੇ ਵਿੱਚ ਹੀ, ਕਿਉਂਕਿ ਇਸ ਦਾ ਪਾਰਟੀਸਪੇਸ਼ਨ ਰਹੀ ਹੈ ਇਸ ਮੁਕੱਦਮੇ ਦੇ ਵਿੱਚ, ਤੇ ਇਹ ਅੱਗੇ ਟ੍ਰਾਇਲ ਦੌਰਾਨ ਇਹਨੂੰ ਦੇਖਿਆ ਜਾਏਗਾ ਵੀ ਇਹਦਾ ਕੀ, ਕਿਉਂਕਿ ਅਰੈਸਟ ਪੈ ਚੁੱਕੀ ਹੈ ਇਸ ਮੁਕੱਦਮੇ 'ਚ, ਮਰਡਰ ਕੇਸ।
ਉਮਰ ਕੈਦ ਜਾਂ ਫਾਂਸੀ ਤੱਕ ਇਹ ਕੇਸ ਜਾਣ ਦੀਆਂ ਪ੍ਰੋਬੇਬਿਲਿਟੀਜ਼ ਪੂਰੀਆਂ ਹੈ?
ਦੇਖੋ, ਅਸੀਂ ਜਿਹੜੀ ਸਾਡੀ ਫਰੀਦਕੋਟ ਪੁਲਿਸ ਹੈ ਜਾਂ ਸਾਡੇ ਮਾਨਯੋਗ ਐਸਐਸਪੀ ਉਸ ਨੂੰ ਮੋਨੀਟਰ ਕਰ ਰਹੇ ਹਾਂ। ਜਿੰਨੀ ਵੀ ਸਾਡੇ ਕੋਲ ਐਵੀਡੈਂਸ ਵੱਧ ਤੋਂ ਵੱਧ ਅਸੀਂ ਇਹਦੇ 'ਚ ਕਲੈਕਟ ਕਰ ਸਕਦੇ ਹਾਂ, ਉਹ ਕਰ ਰਹੇ ਹਾਂ, ਤੇ ਉਸ ਤੋਂ ਬਾਅਦ ਇਹ ਮਾਨਯੋਗ ਕੋਰਟ ਦੇ ਉੱਤੇ ਡਿਪੈਂਡ ਕਰਦਾ। ਅਸੀਂ ਐਵੀਡੈਂਸ ਵੱਧ ਤੋਂ ਵੱਧ ਲੈ ਕੇ ਜਾਵਾਂਗੇ ਕੋਰਟ ਦੇ ਵਿੱਚ ਕਿ ਇਹਨਾਂ ਨੂੰ ਜਿਹੜੀ ਵੱਧ ਤੋਂ ਵੱਧ ਜਿਹੜੀ ਸਖਤ ਸਜ਼ਾ ਦਿੱਤੀ ਜਾਏ।
ਇਹ ਫਰੀਦਕੋਟ ਦੀ ਹੀ ਕੁੜੀ ਰਹਿਣ ਵਾਲੀ ਹੈ ਚੌਥੀ ਮੁਲਜ਼ਮ?
ਹਾਂ ਬਿਲਕੁਲ, ਹਾਂਜੀ, ਇਹ ਖੋਖਰਾਂ ਵਾਲਾ ਮੁਹੱਲਾ ਫਰੀਦਕੋਟ, ਇੱਥੋਂ ਲੋਕਲੀ ਇੱਥੋਂ ਦੀ ਜੰਮਪਲ ਇੱਥੇ ਰਹਿ ਰਹੀ।
ਸੋ ਬਿਲਕੁਲ ਕੋਈ ਹੋਰ ਨਵੀਂ ਅਪਡੇਟ ਤੁਹਾਡੇ ਤੱਕ ਪਹੁੰਚੀ ਹੋਵੇ?
ਨਹੀਂ, ਬਿਲਕੁਲ, ਇਹ ਹੁਣ ਤੱਕ ਜਿਹੜੇ ਚਾਰ ਦੋਸ਼ੀ ਸਾਡੇ ਕੋਲ ਅਰੈਸਟ ਹੋ ਚੁੱਕੇ ਨੇ, ਤੇ ਜਿਹੜੀ ਸਾਡੇ ਕੋਲ ਫਰਦਰ ਇਨਵੈਸਟੀਗੇਸ਼ਨ ਜਿਹੜੀ ਉਹ ਤਾਂ ਚੱਲੇਗੀ ਜਿੰਨਾ ਚਿਰ ਇਹ ਮੁਕੱਦਮਾ ਦੀ ਟੂ ਕੋਰਟ ਨਹੀਂ ਕਰਦੇ, ਤੇ ਅੱਗੇ ਜੇ ਕੋਈ ਅਪਡੇਟ ਹੋਏਗੀ ਤੇ ਲਿਆਂਦਾ।
ਪੈਰਵਾਈ ਕੋਈ ਕਰ ਰਿਹਾ ਵਾ ਪਿੱਛੋਂ, ਜਿੱਦਾਂ ਫੈਮਿਲੀ ਦੀ ਸਪੋਰਟ ਕਿਸੇ ਵੀ ਤਿੰਨਾਂ ਮੁਲਜ਼ਮਾਂ ਦੇ ਵਿੱਚੋਂ, ਚਾਰਾਂ ਮੁਲਜ਼ਮਾਂ ਦੇ ਵਿੱਚੋਂ ਹੈ ਪਿੱਛੋਂ ਕੋਈ ਸਪੋਰਟ ਜਾਂ ਪਰਿਵਾਰ ਮਿਲ ਰਿਹਾ ਵਾ ਜਾਂ ਕੋਈ ਮਦਦ ਕਰ ਰਿਹਾ ਵਾ?
ਨਹੀਂ, ਇਸ ਟਾਈਮ ਅਸੀਂ ਇਸ ਬਾਰੇ ਸਾਡਾ ਉੱਧਰ ਨਹੀਂ ਧਿਆਨ ਹੁੰਦਾ, ਕਿਉਂਕਿ ਹਰ ਕੋਈ ਵੀ ਕ੍ਰਾਈਮ ਹੁੰਦਾ ਹੈ, ਨੈਚੁਰਲ ਗੱਲ ਹੈ, ਕੋਈ ਨਾ ਕੋਈ ਰਿਸ਼ਤੇਦਾਰ ਜਾਂ ਕੋਈ ਪੈਰਵਾਈ 'ਚ ਆ ਕੇ ਖੜ੍ਹ ਜਾਂਦੇ ਨੇ, ਘਰ ਵਾਲੇ ਵੀ, ਤੇ ਪਰ ਸਾਡਾ ਅਸੀਂ ਆਪਦੇ ਐਂਗਲ 'ਤੇ ਜਿਹੜਾ ਪੁਲਿਸ ਦਾ ਕੰਮ ਹੈ ਉਹ ਪੁਲਿਸ ਕਰ ਰਹੀ ਹੈ।